ਗਰੀਬ ਦੀ ਸਾਢੇ ਛੇ ਕਨਾਲ ਕਣਕ ਤੇ ਕਰ ਗਿਆ ਕੋਈ ਸਪਰੇਅ।
ਤੇ ਇਹਦੇ ਨਾਲ ਕੋਈ ਸ਼ਰਾਰਤੀ ਅਨਸਰ ਜਿਹੜਾ ਇਹ ਸਪਰੇਅ ਕਰਕੇ ਤੇ ਇਹਦੀ ਜਿਹੜੀ ਇਹੋ ਫਸਲ ਸੀ ਜਿਹੜੀ ਆਪਣੇ ਬੱਚਿਆਂ ਦੇ ਵਿੱਚ ਖਾਣੀ ਸੀਗੀ ਤੇ ਉਹ ਇਹਨਾਂ ਨੇ ਸਪਰੇਅ ਕਰਕੇ ਤੇ ਕਿਸੇ ਨੇ ਨੁਕਸਾਨ ਕਰਤਾ।
ਕਹਿੰਦੇ ਇਸੇ ਕਣਕ ਤੋਂ ਪਾਲਦਾ ਸੀ ਟੱਬਰ।
ਕਿਸੇ ਸ਼ਰਾਰਤੀ ਸਾਢੇ ਛੇ ਕਨਾਲਾਂ ਮੈਂ ਕਣਕ ਬੀਜੀ ਆ ਤੇ ਸਾਢੇ ਛੇ ਕਨਾਲ ਤੇ ਤੁਸੀਂ ਵੇਖੋ ਸਾਢੇ ਸਪਰੇਅ ਕਰ ਦਿੱਤੀ ਆ ਉਹਨਾਂ ਨੇ।
ਕਿੰਨੀ ਜ਼ਮੀਨ ਸੀ, ਕਿੰਨਾ ਨੁਕਸਾਨ ਹੋਇਆ?
ਕੁਝ ਗਲਤ ਕਰਨ ਤੋਂ ਪਹਿਲਾਂ ਇਹ ਵੀ ਨਹੀਂ ਸੋਚਦੇ ਕਿ ਉਹਦਾ ਅਸਰ ਕੀ ਹੋਵੇਗਾ, ਕਿੰਨਿਆਂ ਨੂੰ ਉਹਦੀ ਸ਼ਰਾਰਤ ਦਾ ਖਮਿਆਜਾ ਭੁਗਤਣਾ ਪਵੇਗਾ। GURDASPUR ਦੇ ਪਿੰਡ ਹਯਾਤ ਨਗਰ ਵਿਖੇ ਇੱਕ ਛੋਟੇ ਜਿਹੇ ਕਿਸਾਨ ਦੀ ਸਾਢੇ ਛੇ ਕਨਾਲ ਕਣਕ ਦੀ ਫਸਲ ਤੇ ਕੋਈ ਸ਼ਰਾਰਤੀ ਅਨਸਰ ਸਪਰੇਅ ਕਰ ਗਿਆ ਤੇ ਸਾਰੀ ਦੀ ਸਾਰੀ ਫਸਲ ਖਰਾਬ ਹੋ ਗਈ। ਕਿਸਾਨ ਸੁਰਜੀਤ ਸਿੰਘ ਦਾ ਕਹਿਣਾ ਹੈ ਕਿ ਉਹਦੀ ਇੰਨੀ ਹੀ ਜ਼ਮੀਨ ਆ ਤੇ ਇਸ ਦੀ ਮਿਹਨਤ ਕਰਕੇ ਇਸ ਦੀ ਫਸਲ ਤੋਂ ਹੀ ਉਹਦੇ ਪਰਿਵਾਰ ਦਾ ਗੁਜ਼ਾਰਾ ਚੱਲਦਾ ਹੈ, ਪਰ ਕਿਸੇ ਸ਼ਰਾਰਤੀ ਅਨਸਰ ਵੱਲੋਂ ਸਾਰੀ ਦੀ ਸਾਰੀ ਫਸਲ ਖਰਾਬ ਕਰ ਦਿੱਤੀ ਗਈ ਹੈ। ਉਸਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਜਦੋਂ ਉਹ ਪੈਲੀ ਵਿੱਚ ਆਇਆ ਸੀ ਤਾਂ ਸਾਰੀ ਫਸਲ ਸਹੀ ਸਲਾਮਤ ਸੀ, ਪਰ ਛੱਬੀ ਜਨਵਰੀ ਤੋਂ ਬਾਅਦ ਇਹ ਪੀਲੀ ਪੈਣੀ ਸ਼ੁਰੂ ਹੋ ਗਈ। ਉਸਨੇ ਖੇਤੀਬਾੜੀ ਵਿਭਾਗ ਦੇ ਅਧਿਕਾਰੀਆਂ ਨੂੰ ਸੂਚਨਾ ਦਿੱਤੀ। ਉਹਨਾਂ ਨੇ ਆ ਕੇ ਚੈੱਕ ਕੀਤਾ ਤਾਂ ਪਤਾ ਲੱਗਿਆ ਕਿ ਇਸ ਤੇ ਕਿਸੇ ਵੱਲੋਂ ਸਪਰੇਅ ਕੀਤਾ ਗਿਆ। ਸੁਰਜੀਤ ਸਿੰਘ ਅਤੇ ਉਸਦੇ ਪਿੰਡ ਵਾਸੀਆਂ ਨੇ ਪ੍ਰਸ਼ਾਸਨ ਪਾਸੋਂ ਮੁਆਵਜ਼ੇ ਦੀ ਮੰਗ ਕੀਤੀ ਹੈ ਤਾਂ ਜੋ ਸੁਰਜੀਤ ਦੇ ਪਰਿਵਾਰ ਦਾ ਗੁਜ਼ਾਰਾ ਹੋ ਸਕੇ।
ਕੀ ਨਾਮ ਹੈ ਆਪਣਾ?
ਮੇਰਾ ਨਾਂ ਕੁਲਜੀਤ ਸਿੰਘ ਹੈ ਜੀ, ਇਸੇ ਪਿੰਡ ਹਜ਼ਾਰ ਨਗਰ ਤੋਂ।
ਇਸੇ ਪਿੰਡ ਦੇ? ਇਹ ਕੀ ਸਾਰਾ ਮਾਮਲਾ ਧਿਆਨ ਚ ਆਇਆ?
ਇਹ ਮਾਮਲਾ ਜੀ ਜਿਹੜਾ ਇਹ ਇੱਕ ਗਰੀਬ ਕਿਸਾਨ ਆ, ਸਾਢੇ ਛੇ ਕਨਾਲ ਜ਼ਮੀਨ ਆ ਤੇ ਸੁਰਜੀਤ ਸਿੰਘ ਦਾ ਨਾਮ ਵੀਰ ਦਾ, ਤੇ ਇਹਦੇ ਨਾਲ ਕੋਈ ਸ਼ਰਾਰਤੀ ਅਨਸਰ ਜਿਹੜਾ ਇਹ ਸਪਰੇਅ ਕਰਕੇ ਤੇ ਇਹਦੀ ਜਿਹੜੀ ਇਹੋ ਫਸਲ ਸੀ ਜਿਹੜੀ ਆਪਣੇ ਬੱਚਿਆਂ ਦੇ ਵਿੱਚ ਖਾਣੀ ਸੀਗੀ ਤੇ ਉਹ ਇਹਨਾਂ ਨੇ ਸਪਰੇਅ ਕਰਕੇ ਤੇ ਕਿਸੇ ਨੇ ਨੁਕਸਾਨ ਕਰਤਾ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਜਿਹੜਾ ਵਾ ਪ੍ਰਸ਼ਾਸਨ ਦੇ ਕੋਲੋਂ ਉਮੀਦ ਰੱਖਦੇ ਹਾਂ ਵੀ ਇਹਨੂੰ ਇਨਸਾਫ ਦਵਾਇਆ ਜਾਏ।
ਕੀ ਲੱਗਦਾ ਜੀ ਕਿ ਕੋਈ ਪਰਸਨਲ ਕੋਈ ਰੰਜਿਸ਼ ਹੈ ਜਾਂ ਕਿਸੇ ਨੇ ਜਾਣਬੁੱਝ ਕੇ?
ਵੇਖੋ ਜੀ, ਕੀਤਾ ਤਾਂ ਕਿਸੇ ਨੇ ਜਾਣਬੁੱਝ ਕੇ ਆ। ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਸ਼ਾਇਦ ਕਿਸੇ ਨੇ ਸ- ਗਲਤ ਸਪਰੇਅ ਕਰ ਦਿੱਤੀ ਹੈ ਜਾਂ ਇਹਨੇ ਕੀਤੀ ਹੋਈ, ਇਹਨੇ ਤੇ ਆਪ ਤੇ ਕੀਤੀ ਨਹੀਂ, ਤੇ ਕੀਤਾ ਤੇ ਕਿਸੇ ਨੇ ਜਾਣਬੁੱਝ ਕੇ ਆ। ਤੇ ਇਹਦੇ ਬਾਰੇ ਤੇ ਆਪਾਂ ਪ੍ਰਸ਼ਾਸਨ ਕੋਲੋਂ ਇਹੀ ਉਮੀਦ ਰੱਖਦੇ ਹਾਂ।
ਤੇ ਸੁਰਜੀਤ ਸਿੰਘ ਜੀ ਕੀ ਕੰਮ ਕਰਦੇ ਨੇ ਜੀ ਉੱਦਾਂ?
ਇਹਦੀ ਸਿਕਿਉਰਿਟੀ ਗਾਰਡ ਦੀ ਸਕੂਲ ਦੇ ਵਿੱਚ ਨੌਕਰੀ ਕਰਦੇ ਆ, ਪ੍ਰਾਈਵੇਟ ਸਕੂਲ ਦੇ ਵਿੱਚ, ਤੇ ਸੱਤ ਅੱਠ ਹਜ਼ਾਰ ਲੈਂਦੇ ਆ ਮੇਰੇ ਖਿਆਲ 'ਚ, ਇੰਨੇ ਕੁ ਪੈਸੇ ਥੋੜ੍ਹੇ ਪੈਸਿਆਂ 'ਚ ਲੈਂਦੇ ਆ। ਤੇ ਖੇਤੀਬਾੜੀ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਵੀ ਨਾ ਬੂਟੇ ਪੁੱਟ ਕੇ ਲੈ ਕੇ ਗਏ ਨੇ ਤੇ ਉਹਨਾਂ ਨੇ ਵੀ ਇਹ ਕਿਹਾ ਵੀ ਇਹਨੂੰ ਦਵਾਈ ਜਿਹੜੀ ਹੈ ਨਾ, ਇਹ ਕਣਕ ਸੁਕਾਉਣ ਵਾਲੀ ਜਿਹੜੀ ਉਹ ਦਵਾਈ ਕੀਤੀ ਗਈ ਹੈ।
ਤੇ ਕੀ ਮੰਗ ਕਰਦੇ ਹੋ ਜੀ ਜਾਂ ਕਿੱਦਾਂ ਦੀ ਕੀ ਕਾਰਵਾਈ ਹੋਣੀ ਚਾਹੀਦੀ?
ਅਸੀਂ ਤੇ ਇਨਸਾਫ ਦੀ ਮੰਗ ਕਰਦੇ ਹਾਂ ਜੀ ਵੀ ਜਿਨ੍ਹਾਂ ਨੇ ਵੀ ਇਹ ਸ਼ਰਾਰਤ ਕੀਤੀ ਹੈ, ਆਪਣਾ ਪੁਲਿਸ ਪ੍ਰਸ਼ਾਸਨ ਹੈ ਜਾਂ ਹੋਰ ਜਿਹੜੇ ਵੀ ਅਧਿਕਾਰੀ ਨੇ, ਉਹ ਇਹਦੇ ਤੇ ਵੇਖਣ ਵੀ ਕਿਹਨੇ ਕੀਤੀ ਹੈ, ਪਤਾ ਲਾਉਣ।
ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ police ਨੂੰ ਦਿੱਤੀ ਗਈ ਜੀ ਤੁਹਾਡੀ?
ਦਿੱਤੀ ਗਈ, ਕੱਲ੍ਹ ਆਏ ਸੀ ਮੁਲਾਜ਼ਮ, ਵੇਖਣ ਗਏ, ਵੇਖ ਕੇ ਗਏ ਨੇ ਤੇ ਉਹ ਕਹਿੰਦੇ ਸੀ ਵੀ ਆਪਾਂ ਇੱਥੋਂ ਕੈਮਰੇ ਕੁਮਰੇ ਵੀ ਚੈੱਕ ਕਰਾਵਾਂਗੇ। ਇਹ ਸਾਹਮਣੇ ਤੁਸੀਂ ਵੇਖ ਸਕਦੇ ਹੋ ਕੈਮਰੇ ਵੀ ਲੱਗੇ ਨੇ ਤੇ ਇਹ ਘਰ ਬੰਦ ਆ, ਜਿਨ੍ਹਾਂ ਦੇ ਕੈਮਰੇ ਲੱਗੇ ਆ, ਉਹ ਘਰ ਬੰਦ ਆ। ਤੇ ਉਹਨਾਂ ਨਾਲ ਸਾਡੀ ਗੱਲ ਹੋਈ ਹੈ ਤੇ ਕਹਿੰਦੇ ਜਦੋਂ ਆਉਣਗੇ ਸਾਨੂੰ ਦੱਸ ਦਿਓ, ਤੇ ਪਰ ਕੱਲ੍ਹ ਦਾ ਕੋਈ ਇੱਥੇ ਆਇਆ ਹੀ ਨਹੀਂ, ਘਰ ਵਾਲੇ ਵੀ ਕੋਈ ਨਹੀਂ ਆਏ।
ਹੂੰ ਹੂੰ।
ਹਾਂਜੀ।
ਨਾਮ ਹੈ ਜੀ ਆਪਣਾ?
ਸਰਜੀਤ ਸਿੰਘ ਜੀ।
ਤੇ ਕੀ ਸਾਰਾ ਮਾਮਲਾ ਹੈ ਜੀ?
ਇਹ ਮਾਮਲਾ ਜੀ ਕਣਕ ਦਾ ਹੀ ਹੋਇਆ ਜੀ, ਦਵਾਈ ਕੋਈ ਪਾ ਗਿਆ ਕਣਕ ਦੇ ਤੇ ਕਿਸੇ ਸ਼ਰਾਰਤੀ।
ਕਿੰਨੀ ਜ਼ਮੀਨ ਸੀ, ਕਿੰਨਾ ਨੁਕਸਾਨ ਹੋਇਆ?
ਸਾਢੇ ਛੇ ਕਨਾਲਾਂ ਮੈਂ ਕਣਕ ਬੀਜੀ ਆ ਤੇ ਸਾਢੇ ਛੇ ਕਨਾਲ ਤੇ ਤੁਸੀਂ ਵੇਖੋ ਸਾਢੇ ਸਪਰੇਅ ਕਰ ਦਿੱਤੀ ਆ ਉਹਨਾਂ ਨੇ ਦਵਾਈ ਦੀ।
ਕਦੋਂ ਤੁਹਾਨੂੰ ਪਤਾ ਲੱਗਾ ਤੇ ਕਦੋਂ ਠੀਕ ਹੀ ਕਦੋਂ?
ਮੈਨੂੰ ਛੱਬੀ ਤਰੀਕ ਨੂੰ ਜੀ ਦੁਪਹਿਰੇ ਪਤਾ ਲੱਗਾ, ਉਦੋਂ ਮੈਂ ਇੱਧਰ ਝਾਤੀ ਮਾਰਨ ਆਇਆ ਹਾਂ ਵੇਖਣ ਤੇ ਉਦੋਂ ਇਹ ਸੁੱਕਣ ਡਈ ਸੀ ਤੇ ਤੇਈ ਨੂੰ ਚੌਵੀ ਨੂੰ ਮੈਂ ਵੇਖੀ, ਉਦੋਂ ਬਿਲਕੁਲ ਠੀਕ ਸੀ ਕਣਕ। ਇਹੋ ਹੀ ਮੇਰੀ ਕਣਕ ਆ, ਇਹ ਤੇ ਮੈਂ ਗੁਜ਼ਾਰਾ ਕਰਨਾ, ਛੋਟਾ ਕਿਸਾਨ ਆ ਤੇ ਮੇਰੀ ਮ- ਮਦਦ ਕੀਤੀ ਜਾਵੇ, ਮੇਰੀ ਹੈਲਪ ਕੀਤੀ ਜਾਵੇ ਪੁਲਿਸ ਪ੍ਰਸ਼ਾਸਨ ਵੱਲੋਂ, ਮੈਨੂੰ ਜੋ ਇਨਸਾਫ ਆ ਦਵਾਇਆ ਜਾਵੇ।
ਇਹ ਕਿਸੇ ਨੇ ਪਾ ਦਿੱਤੀ ਹੈ ਜਾਂ ਖੁਦ ਕੋਈ ਕਿਸੇ ਕੋਈ ਸਪਰੇਅ ਤੁਹਾਡੇ ਕੋਲੋਂ ਨਿਕਲੀ ਹੋਗੀ?
ਨਹੀਂ, ਮੇਰੇ ਕੋਲ ਕੋਈ ਗੱਲ ਹੀ ਨਹੀਂ, ਮੈਂ ਕੋਈ ਸਪਰੇਅ ਨਹੀਂ ਕੀਤੀ। ਮੈਂ ਇੱਕ ਡੇਢ ਮਹੀਨਾ ਪਹਿਲਾਂ ਕੀਤੀ ਜਦੋਂ ਕਣਕ ਨਿੱਘ ਨਿੱਘ ਸੀ ਉਦੋਂ ਘਾਹ ਦੀ। ਹੁਣ ਮੈਂ ਕੋਈ ਸਪਰੇਅ ਨਹੀਂ ਕੀਤੀ ਇਹਦੇ।
ਕੀ ਲੱਗਦਾ ਜੀ, ਕੀ ਹੋਇਆ ਜੀ ਕਣਕ ਨੂੰ?
ਇਹ ਚੁੰਨੀ ਚੜਾ ਦਵਾਈ ਕੀਤੀ ਜੀ ਉਹਨਾਂ ਨੇ, ਜਿਹਨੇ ਜਿਹੜੀ ਵੀ ਨਿਸ਼ਾਨੇ ਕੀਤੀ। ਚੈੱਕ ਕਰਾਈ ਅਸੀਂ ਖੇਤੀਬਾੜੀ ਦਫ਼ਤਰ, ਉਹਨਾਂ ਕੇ ਸਪਰੇਅ ਕੀਤੀ ਆ ਜੀ।
ਕੀ ਮੰਗ ਕਰਦੇ ਜੀ?
ਅਸੀਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਸਾਨੂੰ ਇਨਸਾਫ ਦਵਾਇਆ ਜਾਏ, ਜਿਸ ਨੇ ਵੀ ਸਾਡੇ ਦਵਾਈ ਦਾ ਕਾਰਾ ਕੀਤਾ ਉਸ 'ਤੇ ਸਖਤ ਕਾਰਵਾਈ ਕੀਤੀ ਜਾਵੇ।